ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਡਾਕਟਰ Nirmal Singh Bhullar। ਆਪਾਂ ਚੱਲਦੇ ਹਾਂ ਜੀ ਹੁਣ ਪਿੰਡ ਕਿਆਲੀ ਵਾਲਾ। ਬਾਈ ਦੀ ਗਾਂ ਤੇ ਟੀਕਾ ਭਰਨਾ ਸੀਗਾ, ਬਾਈ ਸਾਹਿਬ ਸਿੰਘ ਬਰਾੜ ਪੁੱਤਰ ਸਨ of Sardar Malkit Singh. ਤਕਰੀਬਨ ਆਪਾਂ ਹੁਣ ਜਾ ਰਹੇ ਹਾਂ ਜੀ ਪਿੰਡ ਖਿਆਲੀ ਵਾਲੇ ਨੂੰ। ਬਹੁਤ ਸੰਘਣੇ ਦਰਖਤ ਆ, ਬਹੁਤ ਹੀ ਹਰਿਆਲੀ ਹੈ ਸੜਕ ਦੇ ਉੱਤੇ। ਤੇ ਆਪਾਂ ਪਹੁੰਚ ਗਏ ਸੀਗੇ ਬਾਈ ਕੋਲੇ। ਪਹਿਲਾਂ ਗਾਂ ਨੂੰ ਆਪਾਂ ਚੈੱਕ ਕਰੀ, ਹੀਟ ਸਹੀ ਸੀਗੀ ਤਾਂ ਟੀਕਾ ਤਿਆਰ ਕਰਨ ਲੱਗ ਗਏ ਜੀ ਆਪਾਂ। ਜਦੋਂ ਵੀ ਆਪਾਂ ਟੀਕਾ ਭਰਾਉਣਾ ਪਸ਼ੂ ਦੇ, ਪਹਿਲਾਂ ਹੀਟ ਜ਼ਰੂਰ ਚੈੱਕ ਕਰਾਇਆ ਕਰੋ। ਕਈ ਵਾਰੀ ਪਸ਼ੂ ਲਕੋਰੀਏ ਦੀਆਂ ਤਰ੍ਹਾਂ ਦੇਣ ਲੱਗ ਜਾਂਦਾ, ਲਕੋਰੀਏ ਵਾਂਗੂ ਪਾਣੀ ਸਿੱਟਦਾ ਰਹਿੰਦਾ, ਹੀਟ 'ਚ ਹੁੰਦਾ ਨਹੀਂ ਜੀ। ਤਕਰੀਬਨ ਹੀਟ ਚੈੱਕ ਕਰਕੇ ਫੇਰ ਟੀਕਾ ਧਰਾਇਆ ਕਰੋ ਆਪਣੇ ਜਾਨਵਰ ਦੇ, ਉਹ ਗਾਂ ਹੋਵੇ ਭਾਵੇਂ ਮੱਝ ਹੋਵੇ, ਪਹਿਲਾਂ ਚੈੱਕ ਕਰਾ ਕੇ ਫੇਰ ਤਸੱਲੀ ਨਾਲ ਟੀਕਾ ਭਰਾਓ। ਚੰਗੀ ਨਸਲ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ। ਤਕਰੀਬਨ ਆਪਣੇ ਕੋਲੇ ਸਾਰੀਆਂ ਹੀ ਨਸਲਾਂ ਦੇ ਟੀਕੇ ਹੁੰਦੇ ਆ। ਇਹ ਆਪਾਂ ਗਾਂ ਦੇ ਟੀਕਾ ਭਰਿਆ ਜੀ ਜਪੈਸੀ, ਜੋ ਕਿ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਬਹੁਤ ਹੀ ਚੰਗਾ ਬੁੱਲ ਆ। ਬੱਚੇ ਬਹੁਤ ਚੰਗੇ ਆਉਂਦੇ ਆ, ਜ਼ਿਆਦਾਤਰ ਇਹਦੀਆਂ ਫੀਮੇਲ ਕਾਫ ਹੁੰਦੀਆਂ। ਅਤੇ ਜਿਹੜੀ ਕਿ ਇਹਦੀ ਮਦਰ ਦਾ ਰਿਕਾਰਡ ਆ ਉਹ ਸੱਤਰ ਲੀਟਰ ਦਾ ਜੀ। ਅਤੇ ਪਿਓ ਵਾਲੇ ਪਾਸਿਓਂ ਵੀ ਜਪੈਸੀ ਬਹੁਤ ਚੰਗਾ ਜੀ, ਜਿਹੜਾ ਕਿ ਵਰਲਡ ਵਾਈਡ ਦਾ ਮੇਰੇ ਖਿਆਲ 'ਚ। ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤਾਂ ਕਿ ਸਭ ਤੋਂ ਪਹਿਲਾਂ ਅਪਡੇਟ ਆਪਣੇ ਤੱਕ ਆਉਂਦੀ ਰਹੇ। ਆਪਾਂ ਟੀਕਾ ਭਰਨ ਲੱਗ ਗਏ ਸੀਗੇ ਜੀ ਹੁਣ ਇਸ ਟਾਈਮ ਗਾਂ ਦੇ। ਚੰਗੀ ਨਸਲ ਦੇ ਚੰਗੀ ਦੁੱਧ ਵਾਲੇ ਜਾਨਵਰ ਪੈਦਾ ਕਰਨ ਲਈ ਚੰਗੇ ਟੀਕੇ ਭਰਾਓ ਤਾਂ ਕਿ ਸਾਂਭਾ ਸੰਭਾਈ ਸਾਰਿਆਂ ਦੀ ਸੇਮ ਹੁੰਦੀ ਆ, ਇੱਕੋ ਜਿਹੀ ਖਰਚਾ ਖਾਂਦੇ ਆ। ਤਾਂ ਚੰਗੀ ਨਸਲ ਦਾ ਟੀਕਾ ਤਕਰੀਬਨ ਆਪਣੇ ਪਸ਼ੂਆਂ 'ਤੇ ਲਵਾਇਆ ਕਰੋ, ਚੰਗੀ ਬਰੀਡ ਪੈਦਾ ਹੋਵੇ। ਅਤੇ ਆਪਣੇ ਸਕਰੀਨ 'ਤੇ ਨੰਬਰ ਚੱਲੀ ਜਾਂਦਾ ਜੀ। ਅਤੇ ਚੰਗੀ ਨਸਲ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ, ਡਾਕਟਰ Nirmal Singh Bhullar। ਕਰਦੇ ਹਾਂ ਗੱਲਬਾਤ ਬਾਈ ਨਾਲ ਟੀਕਾ ਭਰ ਕੇ ਅਤੇ ਸਾਰੀ ਜਾਣਕਾਰੀ ਦਿੰਦੇ ਹਾਂ ਵੀਡੀਓ ਦੇ ਵਿੱਚ ਅਤੇ ਕਿਹੜਾ ਟੀਕਾ ਭਰਿਆ ਆਪਾਂ।
ਆਹ ਜਿਹੜੀ ਗਾਂ ਦੇਖ ਰਹੇ ਟੀਕਾ ਭਰਿਆ ਤੇ ਜਪੈਸੀ ਦਾ ਲక్ష్ਮੀ ਡੇਅਰੀ ਫਾਰਮ ਵਾਲੇ ਦਾ, ਜਿਹਦਾ ਕਿ ਮਦਰ ਰਿਕਾਰਡ ਸੱਤਰ ਲੀਟਰ।
ਆਜੋ ਜੀ।
ਚੰਗੀ ਨਸਲ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ, Nirmal Singh Bhullar। ਤੇ ਤਕਰੀਬਨ ਆਪਣੇ ਕੋਲੇ ਸਾਰੀ ਹੀ ਨਸਲਾਂ ਦੇ ਟੀਕੇ ਹੁੰਦੇ ਆ, ਮੋਹਰਾ ਦੇ, ਨੀਲੀ ਰਾਵੀ, ਐਚ ਐਫ, ਤੇ ਜਰਸੀ ਵਗੈਰਾ ਤੇ ਗਿਰ ਹੋ ਗਈ ਜੀ। ਤੇ ਸਭ ਤੋਂ ਇੱਕ ਆਪਣਾ ਜਿਹੜਾ ਟੀਕਾ ਜਫਰਾਬਾਦੀ, ਉਹ ਵੀ ਆਪਣੇ ਕੋਲ ਅਵੇਲੇਬਲ ਆ ਜੀ। ਆਪਣਾ ਜਫਰਾਬਾਦੀ ਜਿਹੜਾ ਗੁਜਰਾਤ ਦੀ ਫੇਮਸ ਨਸਲ ਆ। ਤੇ ਸਾਰੀਆਂ ਨਸਲਾਂ ਦੇ ਟੀਕੇ ਭਰਾਉਣ ਲਈ ਆਪਣੇ ਨਾਲ ਸੰਪਰਕ ਕਰਿਓ, ਡਾਕਟਰ Nirmal Singh Bhullar, ਤੇ ਆਪਣਾ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਤੇ ਬਾਕੀ ਆਪਣੇ ਪੇਜ ਨੂੰ ਫੋਲੋ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚੰਗੀ ਲੱਗੀ ਤਾਂ ਜੀ ਧੰਨਵਾਦ।